ਲਓ ਜੀ, Rajvir Jawanda ਬਾਰੇ ਬਹੁਤ ਸਾਰੀਆਂ ਖਬਰਾਂ ਪੰਜਾਬ ਦੇ ਨਿਊਜ਼ ਚੈਨਲਾਂ ਤੇ ਚੱਲ ਚੁੱਕੀਆਂ ਨੇ, ਪਰ ਜਿਹੜੀ ਖਬਰ ਅੱਜ ਹੁਣ ਤੁਹਾਡੇ ਸਾਹਮਣੇ ਬਿਲਕੁਲ ਯਾਨੀ ਦਸ ਮਿੰਟ ਪਹਿਲਾਂ ਦੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। Rajvir Jawanda ਨੂੰ ਲੈ ਕੇ ਇੱਕ ਡਾਕਟਰ ਸਾਹਮਣੇ ਆਏ ਨੇ, ਉਹਨਾਂ ਦਾ ਤੁਹਾਡੇ ਨਾਲ ਰੂਬਰੂ ਕਰਾਵਾਂਗੇ, ਤੁਹਾਨੂੰ ਉਹਨਾਂ ਦਾ ਬਿਆਨ ਸੁਣਾਵਾਂਗੇ ਕਿ Rajvir Jawanda ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ ਬੜੀਆਂ ਚਰਚਾਵਾਂ ਚੱਲੀਆਂ। ਕੋਈ ਕਹਿੰਦਾ ਜੀ Rajvir Jawanda ਨੇ ਅੱਖਾਂ ਖੋਲ੍ਹ ਲਈਆਂ ਨੇ, ਕੋਈ ਕਹਿੰਦਾ ਜੀ ਉਹਦਾ ਤਾਂ ਬਿਲਕੁਲ ਬ੍ਰੇਨ ਡੈੱਡ ਹੋ ਚੁੱਕਿਆ, ਸਰੀਰ ਰੁਕ ਚੁੱਕਿਆ, Rajvir Jawanda ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਨੇ। ਅਲੱਗ-ਅਲੱਗ ਨਿਊਜ਼ ਚੈਨਲਾਂ ਤੇ ਅਕਸਰ ਤੁਸੀਂ ਬਹੁਤ ਸਾਰੀਆਂ ਖਬਰਾਂ ਦੇਖ ਚੁੱਕੇ ਹੋ, ਪਰ ਜਿਹੜੀ ਖਬਰ ਦੇ ਨਾਲ ਪੂਰੇ ਪੰਜਾਬ ਦੀ ਸੰਤੁਸ਼ਟੀ ਹੋ ਜਾਣੀ ਹੈ, ਉਹ ਖਬਰ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰੂੰਗਾ। ਕਿਉਂਕਿ ਕੁਝ ਹੀ ਟਾਈਮ ਪਹਿਲਾਂ ਇੱਕ ਡਾਕਟਰ ਜਿਨ੍ਹਾਂ ਦੇ ਬਿਆਨ ਮੈਂ ਤੁਹਾਡੇ ਸਾਹਮਣੇ ਧਰੂੰਗਾ Rajvir Jawanda ਨੂੰ ਲੈ ਕੇ, ਉਹਨਾਂ ਨੇ ਇੱਕ ਐਸਾ ਖੁਲਾਸਾ ਕਰ ਦਿੱਤਾ, ਸਾਫ਼-ਸਾਫ਼ ਗੱਲ ਕਰ ਦਿੱਤੀ ਹੈ, ਯਾਨੀ ਪੰਜਾਬ ਦੇ ਵਿੱਚ ਜਿੰਨੇ ਵੀ ਲੋਕਾਂ ਨੂੰ ਇਸ ਖਬਰ ਦੇ ਪ੍ਰਤੀ ਜਾਂ ਇਸ ਗੱਲ ਦੇ ਪ੍ਰਤੀ ਆਸ਼ੰਕਾ ਸੀ, ਉਹ ਸਾਰੀ ਦੂਰ ਕਰ ਦਿੱਤੀ ਹੈ। ਯਾਨੀ Rajvir Jawanda Punjab ਦੇ ਇੱਕ ਬਹੁਤ ਵੱਡੇ ਨਾਮੀ ਸਿੰਗਰ ਔਰ ਪੰਜਾਬ ਦੇ ਅੰਦਰ ਹਰ ਇੱਕ ਵਿਅਕਤੀ ਨੇ ਆਪਣੇ ਪੱਧਰ ਤੇ ਅਰਦਾਸ ਤਾਂ ਕੀਤੀ ਹੈ, ਪਰ ਕਹਿੰਦੇ ਜੀ ਮੁਲਕਾਂ ਤੱਕ Rajvir Jawanda ਦਾ ਬੜਾ ਸੋਹਣਾ ਨੈਟਵਰਕ ਬਣਿਆ ਸੀ ਤੇ Rajvir Jawanda ਦੇ ਲਈ ਬਹੁਤ ਸਾਰੇ ਕਲਾਕਾਰ ਸਾਹਮਣੇ ਆਏ। ਉਹਨਾਂ ਨੇ ਅਮਰੀਕਾ ਤੱਕ ਡਾਕਟਰਾਂ ਦੇ ਨਾਲ ਸੰਪਰਕ ਸਾਧ ਲਿਆ। ਇੱਥੋਂ ਤੱਕ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਡਾਕਟਰਾਂ ਦੀ ਇੱਕ ਅਮਰੀਕਾ ਦੇ ਵਿੱਚ ਟੀਮ ਦੇ ਨਾਲ ਗੱਲ ਕਰਦੇ ਹੋਇਆਂ ਉਹਨਾਂ ਨੂੰ ਵੀ ਕਿਹਾ ਗਿਆ, ਕਹਿੰਦੇ ਜੀ Rajvir Jawanda ਸਾਡੇ ਪੰਜਾਬ ਦੇ ਬੜੇ ਮਸ਼ਹੂਰ ਸਿੰਗਰ ਨੇ, ਬਾਕੀ ਫਿਰ ਸਾਡੇ ਪੰਜਾਬ ਦੇ ਵਸਨੀਕ ਨੇ। ਤਾਂ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਅੰਦਰ ਇਹ ਮੈਸੇਜ ਦਿੱਤਾ ਕਿ ਉਹਨਾਂ ਨੇ ਅਮਰੀਕਾ ਦੇ ਡਾਕਟਰਾਂ ਦੇ ਨਾਲ ਸੰਪਰਕ ਸਾਧ ਲਿਆ ਕਿ Rajvir Jawanda ਦੀ ਜ਼ਿੰਦਗੀ ਬਚਾਈ ਜਾਵੇ, ਜੇਕਰ ਬਾਡੀ ਦੇ ਵਿੱਚ ਕਿਸੇ ਪਾਰਟ ਦੀ ਲੋੜ ਹੈ ਤਾਂ ਉੱਥੋਂ ਤੱਕ ਵੀ ਸੋਚਿਆ ਗਿਆ ਕਿ ਇਹਦੇ ਅੰਦਰ ਟ੍ਰਾਂਸਫਰ ਕੀਤਾ ਜਾਵੇ। ਪਰ ਮੈਂ ਤੁਹਾਨੂੰ ਇਹ ਡਾਕਟਰ ਦੀ ਵੀਡੀਓ ਦਿਖਾਉਣ ਤੋਂ ਪਹਿਲਾਂ ਉਹ ਗੱਲ ਦੱਸਣੀ ਚਾਹੂੰਗਾ ਕਿ ਡਾਕਟਰਾਂ ਨੇ ਕਿਹਾ ਸੀ ਕਿ ਭਾਈ ਦਿਮਾਗ ਇਹਦਾ ਡੈੱਡ ਹੋ ਚੁੱਕਿਆ, ਬ੍ਰੇਨ ਇੱਕ ਵਾਰ ਸੈੱਲ ਮਰ ਜਾਣ ਬ੍ਰੇਨ ਦੇ ਤਾਂ ਦੁਬਾਰਾ ਨਹੀਂ ਬਣਦੇ। ਇਹ ਗੱਲ ਤੁਸੀਂ ਸੁਣੀ ਹੈ, ਅਕਸਰ ਬਹੁਤ ਸਾਰੇ ਡਾਕਟਰਾਂ ਦੇ ਮੂੰਹੋਂ ਸੁਣੀ ਹੈ, ਅਕਸਰ ਬਹੁਤ ਸਾਰੇ ਨਿਊਜ਼ ਚੈਨਲਾਂ ਤੇ ਇਹ ਚੱਲੀ ਵੀ ਹੈ। ਕਹਿੰਦੇ ਜੀ ਇੱਕ ਵਾਰ ਸੈੱਲ ਮਰ ਜਾਣ ਦਿਮਾਗ ਦੇ, ਦੁਬਾਰਾ ਜਿੰਦਾ ਨਹੀਂ ਹੁੰਦੇ। ਪਰ ਹੁਣ ਇੱਕ ਡਾਕਟਰ ਨੇ ਉਹ ਸਾਹਮਣੇ ਆਏ ਨੇ, ਕਿਉਂਕਿ ਬਹੁਤ ਸਾਰਾ ਯਤਨ Rajvir Jawanda ਨੂੰ ਬਚਾਉਣ ਦੇ ਲਈ ਪੰਜਾਬ ਦੇ ਵਿੱਚੋਂ ਚੱਲ ਰਿਹਾ। ਜਿੰਨੇ ਵੀ ਕਲਾਕਾਰ ਨੇ ਉਹਨਾਂ ਨੇ ਜ਼ੋਰ ਲਾ ਰੱਖਿਆ ਔਰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਵੱਡੇ ਪੱਧਰ ਤੇ ਇਸ ਗੱਲ ਨੂੰ ਆਪਣੇ ਸਾਹਮਣੇ ਰੱਖਿਆ, ਹਰ ਪਲ ਉਹ ਖਬਰ ਵੀ ਲੈ ਰਹੇ ਨੇ। ਤਾਂ ਹੁਣ ਇਹ ਡਾਕਟਰ ਸਾਹਿਬ ਨੇ ਇਹ ਕਹਿ ਕੀ ਰਹੇ ਨੇ ਰਾਜਵੀਰ ਜਵੰਦਾ ਬਾਰੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਬੜੀ ਅਹਿਮ ਹੈ, ਸੁਣੋ।
ਅਹ ਦੇਖੋ, ਜਦ ਵੀ ਪੇਸ਼ੈਂਟ ਆ ਜਾਂਦਾ ਹੈ, ਇਨੀਸ਼ੀਅਲ ਅਸੈਸਮੈਂਟ ਤੋਂ ਬਾਅਦ ਜਿੱਦਾਂ ਹੀ ਉਹਨੇ ਸੀਟੀ ਸਕੈਨ ਹੋ ਗਏ ਹੋਣੇ, ਬ੍ਰੇਨ ਦਾ ਟ੍ਰੀਟਮੈਂਟ ਔਰ ਸਪਾਈਨ ਦਾ ਟ੍ਰੀਟਮੈਂਟ ਉਹਨਾਂ ਨੇ ਨਾਲੋਂ ਨਾਲ ਹੀ ਸਟਾਰਟ ਕਰ ਦਿੱਤਾ ਹੋਣਾ। ਬਟ ਇਹਦੇ ਵਿੱਚ ਹੁਣ ਜ਼ਰੂਰੀ ਗੱਲ ਹੈ ਕਿ ਹੋ ਸਕਦਾ ਹੈ ਕਿ ਇੰਜਰੀਜ਼ ਹੀ ਬਹੁਤ ਜ਼ਿਆਦਾ ਸੀਵੀਅਰ ਹੈ, ਕਿਉਂਕਿ ਬ੍ਰੇਨ ਨੂੰ ਜੋ ਆਪਾਂ ਗੱਲ ਕੀਤੀ ਸੀ ਪਿਛਲੀ ਵਾਰ ਵੀ, ਹਾਈਪੋਕਸਿਕ ਡੈਮੇਜ ਹੋਇਆ ਹੈ। ਹਾਈਪੋਕਸਿਕ ਡੈਮੇਜ ਦਾ ਮਤਲਬ ਸੀਗਾ ਕਿ ਸ਼ਾਇਦ ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚ ਪਾਈ ਹੈ। ਉਹਦਾ ਮੇਨ ਕਾਰਨ ਜੋ ਅਸੀਂ ਸੋਚ ਰਹੇ ਹਾਂ ਕਿ ਕਿਉਂਕਿ ਜੋ ਸੁਣੀ ਸੁਣਾਈ ਗੱਲ ਹੈ ਕਿ ਉਹਨਾਂ ਨੂੰ ਸ਼ਾਇਦ ਜਦੋਂ ਫੋਰਟਿਸ ਹਸਪਤਾਲ ਟ੍ਰਾਂਸਫਰ ਕੀਤਾ ਜਾ ਰਿਹਾ ਸੀ, ਕਾਰਡੀਅਕ ਅਰੈਸਟ ਹੋਇਆ ਸੀ, ਕਿ ਜੋ ਹਾਰਟ ਹੈ ਉਹ ਬ੍ਰੇਨ ਨੂੰ ਬਲੱਡ ਪੰਪ ਹੀ ਨਹੀਂ ਕਰ ਪਾਇਆ, ਤਾਂ ਬ੍ਰੇਨ 'ਚ ਆਕਸੀਜਨ ਨਹੀਂ ਪਹੁੰਚੀ। ਇਸ ਕਰਕੇ ਬ੍ਰੇਨ ਦੇ ਸੈੱਲ ਡੈੱਡ ਹੋ ਜਾਂਦੇ ਹੈ, ਉਹਨਾਂ 'ਚ ਸੋਜਿਸ਼ ਪੈ ਜਾਂਦੀ ਹੈ। ਦੂਸਰੀ ਗੱਲ ਜੋ ਮੇਨ ਉੱਠ ਕੇ ਆਈ ਹੈ ਗੱਲ, ਉਹਨਾਂ ਦੀ ਸਰਵਾਈਕਲ ਸਪਾਈਨ, ਮਤਲਬ ਧੌਣ ਦੇ ਮਣਕਿਆਂ 'ਚ ਵੀ ਬਹੁਤ ਸੀਵੀਅਰ ਇੰਜਰੀ ਹੈ। ਹੁਣ ਇੱਥੋਂ ਇੰਜਰੀ ਹੋਣ ਕਰਕੇ ਵੀ ਇਹ ਸਭ ਚੀਜ਼ਾਂ ਜੋ ਹੈ ਹੋਰ ਵੱਧ ਜਾਂਦੀਆਂ ਹੈ। ਦੇਖੀਏ, ਪੇਸ਼ੈਂਟ ਨੂੰ, ਕਿਸੇ ਵੀ ਪੇਸ਼ੈਂਟ ਨੂੰ ਵੈਂਟੀਲੇਟਰ ਸਪੋਰਟ ਤੋਂ ਕਿੰਨਾ ਟਾਈਮ ਲੱਗੇਗਾ ਉਤਰਨ 'ਚ, ਉਹ ਦੇਖਣ ਲਈ ਜੀ ਉਹਨਾਂ ਦੀ ਐਗਜ਼ੈਕਟ ਇੰਜਰੀਜ਼ ਦਾ ਪਤਾ ਹੋਣਾ ਜ਼ਰੂਰੀ ਹੈ। ਜੋ ਨਿਊਜ਼ ਚੈਨਲਸ ਰਾਹੀਂ ਪਤਾ ਲੱਗ ਰਿਹਾ ਹੈ ਕਿ ਬ੍ਰੇਨਸ ਦੇ ਦੇ ਵਿੱਚ ਹਾਈਪੋਕਸਿਕ ਡੈਮੇਜ, ਫਿਰ ਨਾਲ ਸਰਵਾਈਕਲ ਸਪਾਈਨ ਦੀ ਇੰਜਰੀ, ਇਹੋ ਜਿਹੇ ਪੇਸ਼ੈਂਟਸ ਨੂੰ ਕਾਫੀ ਟਾਈਮ ਲੱਗ ਸਕਦਾ ਹੈ ਵੈਂਟੀਲੇਟਰ ਤੋਂ ਉਤਰਨੇ ਦੇ ਵਿੱਚ।
ਤਾਂ ਰਾਜਵੀਰ ਜਵੰਦਾ ਨੂੰ ਵੈਂਟੀਲੇਟਰ ਤੇ ਵੀ ਬਹੁਤ ਸਾਰੇ ਦਿਨ ਰਹਿਣਾ ਪੈ ਸਕਦਾ। ਔਰ ਦੂਜੇ ਪਾਸੇ ਜਿਹੜੀ ਹੁਣ ਮੈਂ ਤੁਹਾਡੇ ਸਾਹਮਣੇ ਖਬਰ ਧਰੂੰਗਾ, ਬੜੀ ਹੀ ਅਹਿਮ ਖਬਰ ਹੈ। ਇਸ ਖਬਰ ਨੂੰ ਪੰਜਾਬ ਦੇ ਲੋਕ ਸਾਡੇ ਸ਼ੇਅਰ ਕਰ ਦੇਣ, ਕਿਉਂਕਿ ਇਹ ਮੈਸੇਜ ਅਕਸਰ ਪੰਜਾਬ ਦੇ ਲੋਕ ਸੁਣਨਾ ਚਾਹੁੰਦੇ ਸੀ। ਇੱਕ ਪਹਿਲਾਂ ਵੀ ਮੈਂ ਤੁਹਾਡੇ ਸਾਹਮਣੇ ਇਹ ਗੱਲ ਸ਼ੇਅਰ ਕੀਤੀ ਹੈ, ਕਈ ਲੋਕਾਂ ਨੇ ਨਹੀਂ ਸੁਣੀ ਹੋਣੀ। ਇੱਕ ਪੰਡਤ ਨੇ ਦਾਅਵਾ ਕਰ ਦਿੱਤਾ, ਕਹਿੰਦੇ ਜੀ ਸਤਾਰਾਂ ਅਕਤੂਬਰ ਤੱਕ ਜੇਕਰ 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 ਸਤਾਰਾਂ ਅਕਤੂਬਰ ਤੱਕ ਰਾਜਵੀਰ ਜਵੰਦਾ ਜਿੰਦਾ ਰਹਿੰਦੇ ਨੇ ਤਾਂ ਉਸ ਤੋਂ ਬਾਅਦ ਰਾਜਵੀਰ ਜਵੰਦਾ ਦੀ ਉਮਰ ਵਧਣੀ ਹੈ। ਇਹ ਭਵਿੱਖਬਾਣੀ ਕੀਤੀ ਗਈ ਹੈ ਕਿਸੇ ਪੰਡਤ ਦੁਆਰਾ, ਬਹੁਤ ਪਹੁੰਚੇ ਦੁਆਰਾ, ਔਰ ਰਾਜਵੀਰ ਜਵੰਦਾ ਫਿਰ ਜਿੰਦਾ ਰਹਿਣਗੇ। ਇਹਦਾ ਮਤਲਬ ਇਹ ਹੈ ਬੜੀ ਲੰਬੀ ਉਮਰ ਜੀਣਗੇ। ਤਾਂ ਹੁਣ ਪੰਜਾਬ ਦੇ ਡਾਕਟਰ, ਪੰਜਾਬ ਦੇ ਸਾਡੀ ਸਿਆਸੀ ਪਾਰਟੀ ਦੇ ਲੀਡਰ ਜਾਂ ਪੰਜਾਬ ਦੇ ਕਲਾਕਾਰ, ਅਕਸਰ ਸਾਰੇ ਲੋਕ ਪੰਜਾਬ ਦੇ, ਇਹਦੇ ਵਿੱਚ ਕੋਈ ਵਖਰੇਵਾਂ ਨਹੀਂ ਹੈ, ਇਹਦੇ ਵਿੱਚ ਕੋਈ ਵਖਰੇਵਾਂ ਨਹੀਂ ਹੈ। ਪੰਜਾਬ ਚਾਹੁੰਦਾ ਕਿ ਸਾਡਾ ਨੌਜਵਾਨ, ਇੱਕ ਗੱਭਰੂ ਪੰਜਾਬ ਦਾ ਪੁੱਤਰ ਸੱਚਮੁੱਚ ਠੀਕ ਹੋ ਕੇ ਆਪਣੇ ਬੱਚਿਆਂ ਦੇ ਵਿੱਚ ਆ ਜਾਵੇ, ਫਿਰ ਤੋਂ ਪੰਜਾਬ ਪ੍ਰਤੀ ਗਾਵੇ, ਕਿਉਂਕਿ ਪੰਜਾਬ ਸਾਡੀ ਮਾਂ ਬੋਲੀ, ਜੋ ਉਹਨਾਂ ਨੇ ਸੇਵਾ ਕੀਤੀ ਪੰਜਾਬ ਦੇ ਲੋਕ ਚਾਹੁੰਦੇ ਨੇ। ਐਸ ਕਰਕੇ ਹਰ ਰੋਜ਼ ਖਬਰਾਂ ਹੈਡਲਾਈਨ ਦੇ ਵਿੱਚ ਰਹਿੰਦੀਆਂ ਨੇ।
ਕਿਸੇ ਬੰਦੇ ਨੂੰ ਅੱਜ ਤੱਕ ਦੇਖਿਆ ਕਿ ਪੰਜਾਬ ਹੀ ਨਹੀਂ ਬਲਕਿ ਮੁਲਕਾਂ ਤੱਕ ਰਾਜਵੀਰ ਜਵੰਦਾ ਲਈ ਅਰਦਾਸਾਂ ਹੋ ਰਹੀਆਂ ਨੇ। ਪਹਿਲਾ ਬੰਦਾ ਰਾਜਵੀਰ ਜਵੰਦਾ ਜਿਹਦੇ ਲਈ ਅਰਦਾਸਾਂ, ਲੰਗਰ ਲਾਏ ਜਾ ਰਹੇ ਨੇ, ਅਖੰਡ ਪਾਠ ਖਲਾਏ ਜਾ ਰਹੇ ਨੇ, ਬਹੁਤ ਸਾਰੀਆਂ ਸੁੱਖਾਂ ਸੁੱਖੀਆਂ ਜਾ ਰਹੀਆਂ ਨੇ ਕਿ ਭਾਈ ਰਾਜਵੀਰ ਜਵੰਦਾ ਸੱਚਮੁੱਚ ਠੀਕ ਹੋ ਕੇ ਪੰਜਾਬ ਦੇ ਲੋਕਾਂ ਨੂੰ ਫੇਰ ਤੋਂ ਫੇਰ ਤੋਂ ਇੱਕ ਵਾਰ ਉਹੀ ਝਲਕ ਦਿਖਾਉਣ ਜਿਹੜੀ ਪੰਜਾਬ ਦੇ ਲੋਕ ਪਹਿਲਾਂ ਦੇਖਿਆ ਕਰਦੇ ਸੀ, ਕਿਉਂਕਿ ਰਾਜਵੀਰ ਜਵੰਦਾ ਇੱਕ ਐਸੇ ਕਲਾਕਾਰ ਜਿਨ੍ਹਾਂ ਦਾ ਕੰਟਰੋਵਰਸੀ ਦੇ ਵਿੱਚ ਕਦੇ ਹੀ ਨਾਮ ਨਹੀਂ ਤੁਸੀਂ ਸੁਣਿਆ ਔਰ ਨਾ ਕਦੇ ਆਉਣਾ, ਕਿਉਂਕਿ ਐਸੇ ਜਿਹੜੇ ਲੋਕ ਨੇ ਬਹੁਤੇ ਘੱਟ ਹੁੰਦੇ ਨੇ। ਇਹਨਾਂ ਹੀਰਿਆਂ ਦੀ ਪੰਜਾਬ ਨੂੰ ਲੋੜ ਹੈ, ਕਿਉਂਕਿ ਮਾਂ ਬੋਲੀ ਦੀ ਸੇਵਾ ਜੋ ਕੀਤੀ ਹੈ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਤੁਸੀਂ ਇਸ ਖਬਰ ਨੂੰ ਸੁਣ ਰਹੇ ਹੋ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਡਾਕਟਰ ਕਹਿ ਰਿਹਾ ਸੀ ਕਿ ਕੁਝ ਦਿਨ ਲੰਮਾ ਸਮਾਂ ਰਹਿਣਾ ਤਾਂ ਪੈ ਸਕਦਾ, ਹੋ ਸਕਦਾ ਪਰਮਾਤਮਾ ਕੋਈ ਚਮਤਕਾਰ ਕਰ ਵੀ ਸਕਦਾ ਤੇ ਨਹੀਂ ਵੀ ਕਰ ਸਕਦਾ, ਉਹ ਪਰਮਾਤਮਾ ਦੇ ਹੱਥ ਵਿੱਚ ਹੈ। ਤੇ ਦਵਾਵਾਂ ਦੀ ਕਹਿੰਦੇ ਜੀ ਖਾਸ ਕਰਕੇ ਲੋੜ ਹੈ। ਜੇਕਰ ਆਪਣੀ ਦੁਆ ਦੇ ਨਾਲ ਕਿਸੇ ਦੀ ਜ਼ਿੰਦਗੀ ਬਚਦੀ ਹੈ ਤਾਂ ਮੈਂ ਚਾਹੂੰਗਾ ਕਿ ਸਾਡੇ ਸਾਰੇ ਪੰਜਾਬੀ ਕਰਨ, ਸਾਡੇ ਪੰਜਾਬ ਦਾ ਵਸਨੀਕ ਹੈ, ਸਾਡਾ ਪੰਜਾਬੀ ਭਰਾ, ਤਾਂ ਅਸੀਂ ਕਰ ਵੀ ਸਕਦੇ ਹਾਂ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।